ਤੇਰੇ ਤੇ ਤਾਂ ਮੇਰੀ ਕਈਆਂ ਦਿਨਾਂ ਦੀ ਅੱਖ ਸੀ। ਬਥੇਰਾ ਖਾ ਪੀ ਲਿਆ ਤੂੰ, ਹੁਣ ਤਾਂ ਮੈਂ ਖਾਊਂ ਤੈਨੂੰ ਮਸਾਲੇ ਲਾ ਕੇ। ਬੰਤੀਏ, ਨਿਕਲ ਜਾ ਪਤਲੀ ਮੋਰੀ ਥਾਣੀ, ਕਿਤੇ ਚੋਰਾਂ ਨੂੰ ਮੋਰਾਂ ਵਾਲੀ ਗੱਲ ਨਾ ਹੋ ਜੇ।
ਲੱਡੂ ਖਾ ਕੇ ਚਵਾਰੇ ਵਿੱਚੋਂ ਨਿਕਲੀ ਤੇ ਮੱਖੀਆਂ ਨੇ ਪੈੜ ਕੱਢ ਲਈ। ਹੈਂ, ਇਹ ਬੰਤੀ ਕਿਵੇਂ ਛਾਪੜੀ ਜਿਹੀ ਤੁਰੀ ਆਉਂਦੀ ਐ? ਕੋਈ ਗੜਬੜ ਜ਼ਰੂਰ ਐ। ਚੋਰੀ ਤੇ ਚੋਰੀ ਦਾ ਖੱਟਿਆ ਤਾਂ ਇਹ ਖਾਂਦੀ ਐ, ਤਾਈਓ ਤੱਕ ਤੱਕ ਵਿਆਹੀ ਨਹੀਂ ਗਈ। ਮੈਨੂੰ ਵੀ ਵਿਆਹ ਦੇ ਲਾਰੇ ਲਾ ਲਾ ਕੇ ਅੱਧ ਖੜਾ ਕਰਤਾ, ਪਰ ਮੇਰਾ ਨਾਂ ਵੀ ਮਹਿਰੂ ਐ। ਕਰਦੇ ਆ ਸੁਰਾਗ। ਭੂਆ,
ਵੇ ਢਹਿ ਜਣਿਆ, ਵੇ ਤੈਂ ਤਾਂ ਡਰਾ ਕੇ ਮੇਰਾ ਹਾਰਟ ਹੀ ਫੇਲ ਕਰ ਦੇਣਾ ਸੀ।
ਉਹ ਮੈਂ ਕਿਹਾ ਕਿੱਧਰ ਤੁਰੀ ਫਿਰੀ ਐ?
ਨਾ ਪਹਿਲਾਂ ਇਹਨੂੰ ਬੰਦ ਕਰ ਆਪਣੇ ਤਕੜੇ ਨੂੰ। ਲਾਈ ਫਿਰਦਾ ਗਾਣਾ, ਜੇ ਕੋਈ ਗਾਣਾ ਸੁਣਨਾ ਹੁੰਦਾ ਹੈ ਤਾਂ ਕੋਈ ਚੱਜ ਸੁਣਿਆ ਕਰ ਦੇਸ਼ ਭਗਤੀ ਦਾ। ਹੂੰ
ਲੈ, ਮੂੰਹ 'ਚ ਰਾਮ ਰਾਮ ਤੇ ਬਗਲ 'ਚ ਛੁਰੀ। ਮੈਂ ਭੂਆ ਬਗਲ ਕੀ ਫਿਰਦੀ ਐ?
ਵੇ ਕੁਛ ਨਹੀਂ, ਵੇ ਕੁਛ ਨਹੀਂ, ਸਾਗ ਹੈ।
ਹੂੰ, ਕਹਿੰਦੀ ਸਾਗ ਐ ਤੇ ਅੰਦਰੋਂ ਆਵਾਜ਼ ਆ ਰਹੀ ਐ ਮੁਰਗੇ ਦੀ। ਖੋਲਦਾ ਇਹਦੀ ਪੋਲ। ਆ ਮੇਰਾ ਮੁਰਗਾ ਗੁੰਮ ਹੋ ਗਿਆ, ਮੈਂ ਉਹਨੂੰ ਭਾਲਦਾ ਫਿਰਦਾ।
ਹਮ, ਮੁਰਗਾ
ਹਾਂ, ਜਿਹੜਾ ਤੂੰ ਕੱਛ ਨੂੰ ਫਿਰਦੀ ਐ। ਲਿਆ ਉਰੇ। ਹੂੰ,
ਉਧਰ ਮੇਰੇ ਘਰ ਵੱਲ ਤੁਰਿਆ ਫਿਰਦਾ ਸੀ ਪੈਦਲ ਹੀ। ਮੈਂ ਕਿਹਾ ਇਹ ਛੱਡ ਜਾ ਕੇ ਤੇਰੇ ਘਰ ਛੱਡ ਆਵਾਂ, ਪੈਦਲ ਚੱਲਦਾ ਚੱਲਦਾ ਥੱਕ ਜੂਗਾ।
ਥੱਕ ਨਾ ਜਾਊਗਾ।
ਵੇ ਜੋ ਕਿਹਾ, ਮੈਂ ਤਾਂ ਤੇਰੀ ਵਿਚੋਲਣ ਬਣਨਾ ਹੈ, ਕੋਈ ਮਾੜੀ ਮੋਟੀ ਗੱਲ ਥੋੜੀ ਐ। ਸਾਂਭ ਆਪਣੇ ਕੁੱਕੜ ਨੂੰ, ਮੈਂ ਚੱਲੀ ਹੁਣ। ਹੂੰ।